ਮੈਂ Vaid Ravijot Singh Hans Vaid ਉਨਾਹਠ ਗਿਆਰਾਂ ਚੈਨਲ ਤੇ ਤੁਹਾਡਾ ਸਵਾਗਤ ਕਰਦਾ। ਅੱਜ ਆਪਾਂ ਗੱਲ ਕਰ ਰਹੇ ਪਿੱਤੇ ਦੀ ਪੱਥਰੀ ਬਾਰੇ। ਜੋ ਪਿੱਤੇ ਦੀ ਪੱਥਰੀ ਦਾ ਦਰਦ ਹੈ, ਬਹੁਤ ਹੀ ਭਿਆਨਕ ਦਰਦ ਹੈ, ਜੋ ਕਿ ਨਾ ਸਹਿਣਯੋਗ ਹੈ ਔਰ ਆਪਰੇਸ਼ਨ ਇਹਦਾ ਹੱਲ ਹੈ, ਡਾਕਟਰ ਇਹ ਗੱਲ ਕਹਿੰਦੇ ਨੇ, ਪਰ ਆਪਾਂ ਬਿਨਾਂ ਆਪਰੇਸ਼ਨ ਤੋਂ ਇਹਦਾ ਇਲਾਜ ਕਰਦੇ ਆ। ਤੁਸੀਂ ਇੰਜੈਕਸ਼ਨ ਲਗਵਾਏ ਨੇ, ਗੋਲੀਆਂ ਖਾਧੀਆਂ ਨੇ, ਪਰ ਫਿਰ ਵੀ ਨਹੀਂ ਫਰਕ ਪੈ ਰਿਹਾ ਔਰ ਡਾਕਟਰ ਐ ਤੁਹਾਨੂੰ ਵਾਰੀ-ਵਾਰੀ ਡਾਕਟਰ ਇੱਕੋ ਹੀ ਗੱਲ ਕਹਿੰਦੇ ਨੇ ਕਿ ਇਹਦਾ ਜੋ ਇਲਾਜ ਹੈ ਉਹ ਸਿਰਫ ਸਿਰਫ ਗਾਲ ਬਲੈਡਰ ਨੂੰ, ਪਿੱਤੇ ਨੂੰ ਰਿਮੂਵ ਕਰਨਾ, ਆਪਰੇਸ਼ਨ ਹੀ ਇਹਦਾ ਪੱਕਾ ਇਲਾਜ ਆ। ਕਿਸੇ ਨੂੰ ਵੀ ਪਿੱਤੇ ਦੇ ਵਿੱਚ ਪੱਥਰੀ ਹੈ ਜਾਂ ਦਰਦ ਹੋ ਰਿਹਾ, ਬਹੁਤ ਜ਼ਿਆਦਾ ਦਰਦ ਹੋ ਰਿਹਾ, ਆਪਾਂ ਕਹਿੰਦੇ ਹਾਂ ਹੁਣੀ ਆਪਰੇਸ਼ਨ ਕਰਾਉਣਾ ਹੈ। ਅਸੀਂ ਕਹਿੰਦੇ ਵੀ ਸਾਨੂੰ ਸਿਰਫ ਇੱਕ ਦਿਨ ਦਿਓ, ਅਗਲੇ ਦਿਨ ਤੁਹਾਡਾ ਜੋ ਦਰਦ ਹੈ ਪਿੱਤੇ ਦਾ ਉਹ ਬਿਲਕੁਲ ਬੰਦ ਹੋ ਜਾਊਗਾ। ਜਦੋਂ ਇੱਕ ਮਹੀਨਾ ਦਵਾਈ ਖਾ ਕੇ ਤੁਸੀਂ ਟੈਸਟ ਕਰਵਾਓਗੇ ਔਰ ਜੋ ਪਿੱਤੇ ਦੀ ਪੱਥਰੀ ਹੈ ਉਹ ਅਲਟਰਾਸਾਊਂਡ ਵਿੱਚ ਆਈ ਵਾਰ ਘੱਟ ਘੱਟ ਕੇ ਆਇਆ ਕਰੂਗੀ, ਠੀਕ ਹੈ ਨਾ ਜੀ। ਕਿਸੇ ਨੂੰ ਵੀ ਇਹ ਬਿਮਾਰੀ ਹੈ ਪਿੱਤੇ ਦੀ ਪੱਥਰੀ ਦੀ, ਸਾਡੀ ਵੀਡੀਓ ਉਹਨਾਂ ਨੂੰ ਜ਼ਰੂਰ ਭੇਜੋ ਤਾਂ ਕਿ ਉਹਨਾਂ ਦਾ ਭਲਾ ਹੋ ਸਕੇ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਇੰਸਟਾਗ੍ਰਾਮ ਤੇ ਫੋਲੋ ਕਰੋ। ਧੰਨਵਾਦ ਜੀ।